ਤਿੰਨ ਮਾਕੇ ਥਾਵਾਂ ਨੇ ਜਿਹੜੀਆਂ ਕਿ ਸਾਨੂੰ ਲੈ ਕੇ ਬਹਿ ਗਈਆਂ। ਕਿਹੜੀਆਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਹੁੰਦੇ ਆ ਕਿਹੜੇ ਆ? ਦਰਬਾਰੀ, ਅਧਿਕਾਰੀ ਤੇ Pujari. ਇਹ ਤਿੰਨੇ ਅੱਜ ਕੱਲ ਕਿਹਦੇ ਆ? ਬੀਜੇਪੀ ਵਾਲਿਆਂ ਦੇ ਆ। ਦਰਬਾਰੀ ਕਿਵੇਂ ਨੇ ਤੇ ਅਧਿਕਾਰੀ ਕਿਵੇਂ ਨੇ ਤੇ Pujari ਕਿਵੇਂ ਨੇ, ਬਾਅਦ ਚ ਗੱਲ ਕਰਦਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਬੋਲਣ ਜੋਗੇ ਹੈਗੇ ਉਹਨਾਂ ਦਾ ਬੋਲਿਓ ਜ਼ਰੂਰ, ਨਹੀਂ ਬੋਲਣ ਜੋਗੇ ਜੇਕਰ ਸ਼ੇਅਰ ਹੀ ਕਰ ਦਿਓ। ਹੁਣ ਮਸਲਾ ਕੀ ਆ? Pujari, ਅਧਿਕਾਰੀ ਤੇ ਜਿਹੜੀ ਦਰਬਾਰੀ ਦੀ ਮੈਂ ਗੱਲ ਕਰਦਾ, Pujari ਆਪਾਂ ਸਾਰੇ ਜਾਣਦੇ ਆ ਕਿ ਇਹਨਾਂ ਨੇ ਸਾਰੀ ਧਰਮ ਦੀ ਸਿਆਸਤ ਕੀਤੀ ਆ ਤੇ Pujari ਲਾਣਾ ਜਿੰਨਾ ਹੈਗਾ ਉਹ ਸਾਰਾ ਇਹਨਾਂ ਦਾ। ਸਾਡੇ ਤਾਂ ਆਪਦੇ ਜਿਹੜੇ Pujari ਬਣੇ ਬੈਠੇ ਆ ਬਾਦਲ ਕਾ ਲਾਣਾ, ਉਹ ਵੀ ਇਹਨਾਂ ਦੇ ਚਾਕਰ ਰਹੇ ਆ। ਤੇ ਦੂਜੇ ਨੰਬਰ ਤੇ ਕਿਹੜੇ ਆ ਜਾਂਦੇ ਆ? ਅਧਿਕਾਰੀ। ਤੇ ਬਿਊਰੋਕ੍ਰੇਸੀ ਵੀ ਛੱਡ ਛੱਡ ਕੇ ਇੱਧਰ ਵੜੀ ਜਾਂਦੀ ਆ। ਇੱਕੋ ਹੀ ਅਸੀਂ ਕਹਿੰਦੇ ਸੀਗੇ ਕਿ ਬਚਿਆ ਖਾਨਾ ਹੈਗਾ ਜੇ ਜੁਡੀਸ਼ਰੀ ਅਸੀਂ ਕਹਿ ਦਿੰਦੇ ਸੀ। ਯਾਰ ਸ਼ਰਮ ਆਉਣੀ ਚਾਹੀਦੀ ਆ ਜੱਜਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿਣਾ ਭਾਰਤ ਦੇ ਜਿਹੜਾ ਸੰਵਿਧਾਨ ਆ ਨਾ ਮਜ਼ਾਕ ਬਣਾ ਰੱਖਿਆ। ਜੱਜ ਜਿਹੜੇ ਕੀ ਆ ਸਾਡੇ ਚੀਫ ਜਸਟਿਸ ਗੋਗੋਈ ਵਰਗੇ ਵੀ ਜਦੋਂ ਕਿਸੇ ਕੁੜੀ ਦੇ ਮੈਂ ਕਿ ਔਰਤ ਵੱਲੋਂ ਸ਼ੋਸ਼ਣ ਦਾ ਕੀ ਆ ਉਹਦੇ ਤੇ ਇਲਜ਼ਾਮ ਲੱਗਦਾ ਤਾਂ ਉਦੋਂ ਬਾਅਦ ਫਿਰ ਕੀ ਕਰਦਾ ਉਹ? ਬੀਜੇਪੀ ਜੁਆਇਨ ਕਰਦਾ, ਰਾਜ ਸਭਾ 'ਚ ਵੀ ਭੇਜਿਆ ਜਾਂਦਾ। ਤੇ ਉਹ ਬੰਦੇ ਤੇ ਕਾਰਨ ਕੀ ਸੀ? ਉਹ ਤੋਂ ਅਯੋਧਿਆ ਦਾ ਵਰਡਿਕਟ ਵੀ ਲਿਆ ਜਾਂਦਾ ਤੇ ਹੋਰ ਬੜੇ ਫੈਸਲੇ ਉਹ ਤੋਂ ਲੈਣ ਤੋਂ ਬਾਅਦ ਆਉਂਦਾ ਬਾਹਰ ਤੇ ਆਉਣਸਾਰ ਬੰਦੇ ਨੂੰ ਕੀ ਆ ਬੀਜੇਪੀ ਜੁਆਇਨ ਕਰ ਲਈ ਜਾਂਦੀ ਆ। ਜਿੰਨੇ ਸਿਰੇ ਦੇ ਠੱਗ ਖੱਚ ਤੇ ਕੰਜਰ ਬੰਦੇ ਸੀਗੇ, ਠੀਕ ਹੈ, ਜਿਨ੍ਹਾਂ ਤੇ ਇਲਜ਼ਾਮ ਲੱਗਦੇ ਸੀ, ਉਹ ਚਾਹੇ ਅਧਿਕਾਰੀ ਹੋਣ, ਮੇਰਾ ਮਤਲਬ ਬਿਊਰੋਕਰੇਟ ਹੋਣ, ਚਾਹੇ ਜੱਜ ਹੋਣ, ਠੀਕ ਹੈ, ਉਹ ਸਾਰੇ ਯਾਰ ਜੁਆਇਨ ਕਰੀ ਜਾਂਦੇ ਆ। ਪਿੱਛੇ ਜੇ ਸਾਰੇ ਰੋਹਿਤ ਆਰਿਆ ਸੀ ਜਿਹੜਾ ਮੱਧ ਪ੍ਰਦੇਸ਼ ਦਾ ਜੱਜ, ਉਹ ਵੀ ਕੀ ਆ ਰਿਜ਼ਾਈਨ ਕਰਦਾ ਤੇ 3 ਮਹੀਨਿਆਂ ਬਾਅਦ ਪਾਰਟੀ ਜੁਆਇਨ ਕਰ ਜਾਂਦਾ। ਜਿਹੜੇ ਬੰਦੇ ਤੋਂ ਕੀ ਆ ਫੈਸਲੇ ਲਏ ਜਾਂਦੇ ਆ, ਸਾਰਿਆਂ ਨੇ ਸ਼ਾਇਦ ਕੀ ਆ ਬਿੱਗ ਬੌਸ ਦੇਖਿਆ ਉਹ ਮੁਨੱਵਰ ਫਾਰੂਕੀ ਵਰਗਿਆਂ ਨੂੰ, ਜਿਹੜੇ ਨੂੰ ਧਾਰਮਿਕ ਭਾਵਨਾਵਾਂ ਦੇ ਖਾਤਰ ਕੀ ਆ ਜ਼ਮਾਨਤ ਹੀ ਨਹੀਂ ਦੇ ਰਿਹਾ ਸੀ ਬੰਦਾ। ਉਸ ਤੋਂ ਬਿਨਾਂ ਜਿਹੜਾ ਅਭਿਜੀਤ ਗੰਗੋਪਾਧਿਆ ਗਾ, ਜਿਹੜਾ ਕਲਕੱਤੇ ਦੇ ਵਿੱਚ ਜੁਆਇਨ ਕਰਦਾ ਬੀਜੇਪੀ, ਠੀਕ ਹੈ, ਉਹ ਬੰਦਾ ਵੀ ਫਿਰ ਕੀ ਹੈ ਐਮਪੀ ਵੀ ਬਣ ਗਿਆ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਇਹਨਾਂ ਬੰਦਿਆਂ ਤੇ, ਬਿਊਰੋਕਰੇਟਸ ਤੇ, ਤੇ ਖਾਸ ਤੌਰ ਤੇ ਜੱਜਾਂ ਤੇ। ਘੱਟ ਤੋਂ ਘੱਟ ਯਾਰ ਇਹਨਾਂ ਨੂੰ 5 ਸਾਲ ਤਾਂ ਗੈਪ ਪਾ ਲੈਣ ਦੇ। ਬਾਬੇ ਦਾ ਯਾਰ ਤੇ ਵੋਟਾਂ ਲਈ ਤਿਆਰ ਆ। ਐਵੇਂ ਨਹੀਂ ਸਰਸੇ ਵਾਲੇ ਸਾਧ ਨੂੰ ਪੇਰੋਲਾਂ ਮਿਲੀਆਂ, ਉਹਦਾ ਕੀ ਆ ਸਾਰਿਆਂ ਦੇ ਸਾਹਮਣੇ ਆ ਗਿਆ ਨਾ। 67 ਜਣਾਂ ਦੀ ਲਿਸਟ ਦੇ ਵਿੱਚ ਜਿਹੜਾ ਇੱਕ ਸਪੈਸ਼ਲ ਨਾਂ ਆਇਆ ਉਹ ਬਾਬੇ ਦੇ ਯਾਰ ਦਾ ਆਇਆ, ਸਰਸੇ ਵਾਲੇ ਸਾਧ ਦੇ ਯਾਰ ਦਾ। ਤੇ ਨਾਂ ਸਾਰੇ ਜਾਣਦੇ ਹੋ, ਸੁਨੀਲ ਸਾਂਗਵਾਨ, ਜਿਹੜੇ ਬੰਦੇ ਕਰਕੇ ਬਾਬੇ ਨੂੰ ਪੇਰੋਲ ਮਿਲਦੀ ਆ। ਕਿਸੇ ਵੀ ਕੈਦੀ ਨੂੰ ਦੋਸਤੋ ਜੇਲ੍ਹ ਚੋਂ ਪੇਰੋਲ ਮਿਲਣ ਵਾਸਤੇ ਨਾ ਸਭ ਤੋਂ ਪਹਿਲਾਂ ਕੀ ਹੈ ਜੇਲਰ ਦੀ ਮਾ ਕੇ ਆਗਿਆ ਚਾਹੀਦੀ ਹੁੰਦੀ ਹੈ। ਜੇ ਜੇਲਰ ਸਹਿਮਤ ਆ ਫੇਰ ਹੀ ਕੀ ਆ ਬਾਹਰ ਆ ਸਕਦਾ, ਤੇ ਫੇਰ ਬਾਹਰ ਲੈਣੇ ਪ੍ਰਵਾਨਗੀ ਦੇਣੀ ਹੁੰਦੀ, ਉਹ ਸਰਕਾਰ ਦੇ ਹੱਥ ਠੋਕੇ ਹੁੰਦੇ ਆ। ਤਿੰਨ ਤੇ ਕੀ ਆ ਤਿੰਨ ਮਾ ਕੇ ਥਾਵਾਂ ਨੇ ਜਿਹੜੀਆਂ ਕਿ ਸਾਨੂੰ ਲੈ ਕੇ ਬਹਿ ਗਈਆਂ। ਕਿਹੜੀਆਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਹੁੰਦੇ ਆ ਕਿਹੜੇ ਆ? ਦਰਬਾਰੀ, ਅਧਿਕਾਰੀ ਤੇ Pujari. ਇਹ ਤਿੰਨੇ ਅੱਜ ਕੱਲ ਕਿਹਦੇ ਆ? ਬੀਜੇਪੀ ਵਾਲਿਆਂ ਦੇ ਆ। ਦਰਬਾਰੀ ਕਿਵੇਂ ਨੇ ਤੇ ਅਧਿਕਾਰੀ ਕਿਵੇਂ ਨੇ ਤੇ Pujari ਕਿਵੇਂ ਨੇ, ਬਾਅਦ ਚ ਗੱਲ ਕਰਦਾ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਬੋਲਣ ਜੋਗੇ ਹੈਗੇ ਉਹਨਾਂ ਦਾ ਬੋਲਿਓ ਜ਼ਰੂਰ, ਨਹੀਂ ਬੋਲਣ ਜੋਗੇ ਜੇਕਰ ਸ਼ੇਅਰ ਹੀ ਕਰ ਦਿਓ। ਹੁਣ ਮਸਲਾ ਕੀ ਆ?
Pujari, ਅਧਿਕਾਰੀ ਤੇ ਜਿਹੜੀ ਦਰਬਾਰੀ ਦੀ ਮੈਂ ਗੱਲ ਕਰਦਾ, Pujari ਆਪਾਂ ਸਾਰੇ ਜਾਣਦੇ ਆ ਕਿ ਇਹਨਾਂ ਨੇ ਸਾਰੀ ਧਰਮ ਦੀ ਸਿਆਸਤ ਕੀਤੀ ਆ, ਤੇ Pujari ਲਾਣਾ ਜਿੰਨਾ ਹੈਗਾ ਉਹ ਸਾਰਾ ਇਹਨਾਂ ਦਾ। ਸਾਡੇ ਤਾਂ ਆਪਦੇ ਜਿਹੜੇ Pujari ਬਣੇ ਬੈਠੇ ਆ ਬਾਦਲ ਕਾ ਲਾਣਾ, ਉਹ ਵੀ ਇਹਨਾਂ ਦੇ ਚਾਕਰ ਰਹੇ ਆ। ਤੇ ਦੂਜੇ ਨੰਬਰ ਤੇ ਕਿਹੜੇ ਆ ਜਾਂਦੇ ਆ? ਅਧਿਕਾਰੀ। ਤੇ ਬਿਊਰੋਕ੍ਰੇਸੀ ਵੀ ਛੱਡ ਛੱਡ ਕੇ ਇੱਧਰ ਵੜੀ ਜਾਂਦੀ ਆ। ਇੱਕੋ ਹੀ ਅਸੀਂ ਕਹਿੰਦੇ ਸੀਗੇ ਕਿ ਬਚਿਆ ਖਾਨਾ ਹੈਗਾ ਜੇ ਜੁਡੀਸ਼ਰੀ ਅਸੀਂ ਕਹਿ ਦਿੰਦੇ ਸੀ। ਯਾਰ ਸ਼ਰਮ ਆਉਣੀ ਚਾਹੀਦੀ ਆ ਜੱਜਾਂ ਨੂੰ, ਤੇ ਸ਼ਰਮ ਆਉਣੀ ਚਾਹੀਦੀ ਆ, ਮੈਂ ਕਹਿਣਾ ਭਾਰਤ ਦੇ ਜਿਹੜਾ ਸੰਵਿਧਾਨ ਆ ਨਾ ਮਜ਼ਾਕ ਬਣਾ ਰੱਖਿਆ। ਜੱਜ ਜਿਹੜੇ ਕੀ ਆ ਸਾਡੇ ਚੀਫ ਜਸਟਿਸ ਗੋਗੋਈ ਵਰਗੇ ਵੀ ਜਦੋਂ ਕਿਸੇ ਕੁੜੀ ਦੇ ਮੈਂ ਕਿ ਔਰਤ ਵੱਲੋਂ ਸ਼ੋਸ਼ਣ ਦਾ ਕੀ ਆ ਉਹਦੇ ਤੇ ਇਲਜ਼ਾਮ ਲੱਗਦਾ, ਤਾਂ ਉਦੋਂ ਬਾਅਦ ਫਿਰ ਕੀ ਕਰਦਾ ਉਹ? ਬੀਜੇਪੀ ਜੁਆਇਨ ਕਰਦਾ, ਰਾਜ ਸਭਾ 'ਚ ਵੀ ਭੇਜਿਆ ਜਾਂਦਾ। ਤੇ ਉਹ ਬੰਦੇ ਤੇ ਕਾਰਨ ਕੀ ਸੀ, ਉਹ ਤੋਂ ਅਯੋਧਿਆ ਦਾ ਵਰਡਿਕਟ ਵੀ ਲਿਆ ਜਾਂਦਾ ਤੇ ਹੋਰ ਬੜੇ ਫੈਸਲੇ ਉਹ ਤੋਂ ਲੈਣ ਤੋਂ ਬਾਅਦ ਆਉਂਦਾ ਬਾਹਰ, ਤੇ ਆਉਣਸਾਰ ਬੰਦੇ ਨੂੰ ਕੀ ਆ ਬੀਜੇਪੀ ਜੁਆਇਨ ਕਰ ਲਈ ਜਾਂਦੀ ਆ। ਜਿੰਨੇ ਸਿਰੇ ਦੇ ਠੱਗ ਖੱਚ ਤੇ ਕੰਜਰ ਬੰਦੇ ਸੀਗੇ, ਠੀਕ ਹੈ, ਜਿਨ੍ਹਾਂ ਤੇ ਇਲਜ਼ਾਮ ਲੱਗਦੇ ਸੀ, ਉਹ ਚਾਹੇ ਅਧਿਕਾਰੀ ਹੋਣ, ਮੇਰਾ ਮਤਲਬ ਬਿਊਰੋਕਰੇਟ ਹੋਣ, ਚਾਹੇ ਜੱਜ ਹੋਣ, ਠੀਕ ਹੈ, ਉਹ ਸਾਰੇ ਯਾਰ ਜੁਆਇਨ ਕਰੀ ਜਾਂਦੇ ਆ। ਪਿੱਛੇ ਜੇ ਸਾਰੇ ਰੋਹਿਤ ਆਰਿਆ ਸੀ ਜਿਹੜਾ ਮੱਧ ਪ੍ਰਦੇਸ਼ ਦਾ ਜੱਜ, ਉਹ ਵੀ ਕੀ ਆ ਰਿਜ਼ਾਈਨ ਕਰਦਾ ਤੇ 3 ਮਹੀਨਿਆਂ ਬਾਅਦ ਪਾਰਟੀ ਜੁਆਇਨ ਕਰ ਜਾਂਦਾ। ਜਿਹੜੇ ਬੰਦੇ ਤੋਂ ਕੀ ਆ ਫੈਸਲੇ ਲਏ ਜਾਂਦੇ ਆ, ਸਾਰਿਆਂ ਨੇ ਸ਼ਾਇਦ ਕੀ ਆ ਬਿੱਗ ਬੌਸ ਦੇਖਿਆ ਉਹ ਮੁਨੱਵਰ ਫਾਰੂਕੀ ਵਰਗਿਆਂ ਨੂੰ, ਜਿਹੜੇ ਨੂੰ ਧਾਰਮਿਕ ਭਾਵਨਾਵਾਂ ਦੇ ਖਾਤਰ ਕੀ ਆ ਜ਼ਮਾਨਤ ਹੀ ਨਹੀਂ ਦੇ ਰਿਹਾ ਸੀ ਬੰਦਾ। ਉਸ ਤੋਂ ਬਿਨਾਂ ਜਿਹੜਾ ਅਭਿਜੀਤ ਗੰਗੋਪਾਧਿਆ ਗਾ, ਜਿਹੜਾ ਕਲਕੱਤੇ ਦੇ ਵਿੱਚ ਜੁਆਇਨ ਕਰਦਾ ਬੀਜੇਪੀ, ਠੀਕ ਹੈ, ਉਹ ਬੰਦਾ ਵੀ ਫਿਰ ਕੀ ਹੈ ਐਮਪੀ ਵੀ ਬਣ ਗਿਆ। ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਇਹਨਾਂ ਬੰਦਿਆਂ ਦੇ, ਬਿਊਰੋਕਰੇਟਸ ਤੇ, ਤੇ ਖਾਸ ਤੌਰ ਤੇ ਜੱਜਾਂ ਤੇ। ਘੱਟ ਤੋਂ ਘੱਟ ਯਾਰ ਇਹਨਾਂ ਨੂੰ 5 ਸਾਲ ਤਾਂ ਗੈਪ ਪਾ ਲੈਣ ਦਿਆ ਕਰੋ। ਪਹਿਲੀ ਗੱਲ ਤਾਂ ਇਹ ਲੋਕ ਸਾਰੀ ਉਮਰ ਇੱਕ ਪ੍ਰੋਟੋਕੋਲ ਫੋਲੋ ਕਰਦੇ ਆ, ਲੋਕਾਂ 'ਚ ਵਿਚਰਦੇ ਨਹੀਂ, ਪਰ ਨਾਲ ਦੀ ਨਾਲ ਹੀ ਕੀ ਆਪਦੀਆਂ ਜੌਬਾਂ ਛੱਡ ਕੇ ਬਾਹਰ ਆ ਕੇ ਜਾਂ ਉਦੋਂ ਰਿਟਾਇਰ ਹੋਣ ਤੋਂ ਬਾਅਦ ਫਿਰ ਸਾਰੇ ਬੀਜੇਪੀ ਦੀ ਮਸ਼ੀਨ 'ਚ ਪਤਾ ਨਹੀਂ ਕਿਵੇਂ ਵੜ ਜਾਂਦੇ ਆ, ਵਾਸ਼ਿੰਗ ਮਸ਼ੀਨ ਦੇ ਵਿੱਚ। ਮੈਂ ਕਹਿੰਦਾ ਤੇ ਕਾਨੂੰਨ ਹੋਣਾ ਚਾਹੀਦਾ, ਉਹਦੀ ਮੰਗ ਕਰਦੇ ਜੇ ਤੁਸੀਂ ਵੀ ਕਰਦੇ ਹੋ, ਕਮੈਂਟ ਵੀ ਕਰਿਓ ਵੀ ਘੱਟ ਤੋਂ ਘੱਟ ਜਿਹੜੇ ਯਾਰ ਟੌਪ ਦੇ ਮੈਂ ਕਿ ਉੱਪਰਲੇ ਅਧਿਕਾਰੀ ਹੁੰਦੇ ਆ, ਬਿਊਰੋਕਰੇਟਸ ਹੁੰਦੇ ਆ, ਯਾਰ ਹੁਣ ਤਾਂ ਬੀਜੇਪੀ ਨੇ ਕੀ ਆ, ਕਿਉਂਕਿ ਜੁਡੀਸ਼ਰੀ ਸਾਰੀ ਇਹਨਾਂ ਦੇ ਛੱਤਰ ਥੱਲੇ ਆ, ਇੱਕ ਕਾਨੂੰਨ ਹੀ ਬਣ ਗਿਆ। ਕੀ ਕਾਨੂੰਨ ਬਣਿਆ ਦੋਸਤੋ, ਸ਼ਾਇਦ ਕਈ ਭਰਾਵਾਂ ਨੂੰ ਨਾ ਪਤਾ ਹੋਵੇ। ਆਰਐਸਐਸ ਨੂੰ ਕੋਈ ਵੀ ਸਰਕਾਰੀ ਅਧਿਕਾਰੀ ਉਹਦੇ ਸ਼ਿਵਰ ਜੁਆਇਨ ਕਰ ਸਕਦਾ, ਉਹਨਾਂ ਦੀਆਂ ਟ੍ਰੇਨਿੰਗ ਪ੍ਰੋਗਰਾਮ ਜਿਹੜੇ ਲੱਗਦੇ ਆ ਨਾ। ਆਰਐਸਐਸ ਨੂੰ ਕੀ ਆ, ਹਰੇਕ ਸਰਕਾਰੀ ਅਧਿਕਾਰੀ, ਪਹਿਲਾਂ ਪ੍ਰਵਾਨਗੀ ਨਹੀਂ ਸੀ ਆਰਐਸਐਸ ਦੇ ਕੀ ਮੈਂਬਰ ਨਹੀਂ ਬਣ ਸਕਦਾ ਸੀ ਕੋਈ ਵੀ ਸਰਕਾਰੀ ਮੁਲਾਜ਼ਮ, ਹੁਣ ਹਰੇਕ ਸਰਕਾਰੀ ਮੁਲਾਜ਼ਮ। ਹੁਣ ਬਾਈ ਜੀ ਜੁਆਇਨ ਤਾਂ ਕੀ ਆ, ਉਹ ਕਿਹਨੂੰ ਕਰੂਗਾ? ਆਰਐਸਐਸ ਨੂੰ ਕਰੂ। ਤੇ ਆਰਐਸਐਸ ਕੀ ਆ ਟੇਢੇ ਢੰਗ ਨਾਲ ਕਿਹਨੂੰ ਜੁਆਇਨ ਕਰੂ? ਬੀਜੇਪੀ ਨੂੰ ਜੁਆਇਨ ਕਰੂ। ਤੇ ਕਰੂਗਾ ਕਿਉਂ, ਇਹ ਤੁਸੀਂ ਮੇਰੇ ਨਾਲੋਂ ਵੱਧ ਬਿਹਤਰ ਜਾਣਦੇ ਹੋ, ਕਿਉਂਕਿ ਦੋਸਤੋ ਅਗਲੇ ਨੇ ਅਹੁਦੇਦਾਰੀਆਂ ਵੀ ਚੰਗੇ ਥਾਵਾਂ ਦੇ ਪੋਸਟਾਂ ਲੈਣੀਆਂ ਹੁੰਦੀਆਂ ਨੇ, ਤੇ ਦੂਜੇ ਪਾਸੇ ਜੇ ਕੋਈ ਬੰਦਾ ਜਾਊਗਾ ਵੀ ਤਾਂ ਫਿਰ ਕੀ ਹੈ, ਫਿਰ ਸਸਪੈਂਸ਼ਨ ਵੀ ਹੈਗੀ ਆ, ਫਿਰ ਇਲਜ਼ਾਮ ਤਰਾਸ਼ੀ ਵੀ ਹੈਗੀ ਆ। ਬਾਕੀ 10 ਬਾਹਾਂ ਵਾਲਾ ਰਾਵਣ ਬਣੀ ਬੈਠੀ ਆ ਬੀਜੇਪੀ, ਉਹਨਾਂ ਕੋਲੇ ਕੀ ਕੁਛ ਆ, ਈਡੀ ਆ, ਸੀਬੀਆਈ ਆ, ਬੜਾ ਕੁਛ ਆ ਉਹਨਾਂ ਕੋਲੇ, ਐਨਆਈਏ ਆ। ਇਹ 10 ਬਾਹਾਂ ਨੇ ਉਹਨਾਂ ਦੀਆਂ ਅੱਡੋ ਅੱਡ, ਜਿਹਦੇ ਨਾਲ ਬੰਦੇ ਦਾ ਸੰਘ ਘੁੱਟਦੇ ਆ। ਮੈਂ ਕਹਿਣਾ ਮੁਲਕ ਦਾ ਸੰਘ ਘੁੱਟੀ ਬੈਠੇ ਆ ਓਏ।
ਤੇ ਸਭ ਤੋਂ ਵੱਡੀ ਤਰਾਸਦੀ, ਮੈਂ ਪੰਜਾਬ ਵਾਲਿਆਂ ਨੂੰ ਇੱਕ ਗੱਲ ਕਰਦਾ, ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਆ, ਨਾ ਤਾਂ ਕਾਂਗਰਸ ਵਾਲੇ ਰਾਜਾ ਜੀ ਬੋਲਦੇ ਆ, ਠੀਕ ਹੈ, ਨਾ ਕੋਈ ਹੋਰ ਪਾਰਟੀ ਵਾਲਾ ਬੋਲਦਾ, ਨਾ ਆਮ ਆਦਮੀ ਪਾਰਟੀ ਵਾਲੇ ਬੋਲਦੇ ਆ। ਕਿਉਂ ਬਈ? ਕਿਉਂਕਿ ਵੋਟਾਂ ਲੈਣੀਆਂ ਨੇ। ਤੁਸੀਂ ਤਾਂ ਨਹੀਂ ਵੋਟਾਂ ਲੈਣੀਆਂ ਯਾਰ। ਜੇ ਨਹੀਂ ਵੋਟਾਂ ਲੈਣੀਆਂ ਤਾਂ ਇਸ ਚੀਜ਼ ਦਾ ਵਿਰੋਧ ਜ਼ਰੂਰ ਕਰਿਓ। ਤੇ ਸਾਡੇ ਕੀ ਆ, ਮੈਂ ਕਹਿਣਾ ਖਾਸ ਤੌਰ ਤੇ ਸਿੱਖ ਕਮਿਊਨਿਟੀ ਦੇ ਸਾਰਿਆਂ ਦੇ ਮੂੰਹ ਤੇ ਚਪੇੜ ਆ, ਕਿਉਂਕਿ ਅੱਤਵਾਦ ਦੇ ਮੈਂ ਸੌਰੀ ਜਿਹੜਾ ਬਲਾਤਕਾਰ ਦੇ ਦੋਸ਼ੀ ਬੰਦੇ ਆ, ਉਹਨਾਂ ਨੂੰ ਜੇਲ੍ਹਾਂ ਚੋਂ ਕਢਾਉਣ ਵਾਲੀ ਪਾਰਟੀ, ਉਹਨਾਂ ਨੂੰ ਟਿਕਟਾਂ ਦੇਣ ਵਾਲੀ ਪਾਰਟੀ ਬੀਜੇਪੀ ਵੱਲੋਂ ਇੱਕ ਹੋਰ ਜੇਲਰ ਨੂੰ ਜਿਹਨੇ ਬਲਾਤਕਾਰੀ ਨੂੰ ਬਾਰ-ਬਾਰ ਪੇਰੋਲਾਂ ਦੇ ਦੇ ਕੇ ਬਾਹਰ ਕੱਢਿਆ, 6 ਪੇਰੋਲਾਂ ਜਿਹੜੀਆਂ ਸੀਗੀਆਂ ਇਸੇ ਅਧਿਕਾਰੀ ਵੱਲੋਂ ਸਰਸੇ ਵਾਲੇ ਕੀ ਆ ਬਾਬੇ ਨੂੰ ਦਿੱਤੀਆਂ ਗਈਆਂ ਨੇ। ਤੇ ਜਿਹੜੇ ਸਿੱਖ ਕਮਿਊਨਿਟੀ ਨਾਲ ਜੁੜੇ ਹੋਏ ਨੇ, ਘੱਟ ਤੋਂ ਘੱਟ ਉਹ ਵਿਰੋਧ ਜ਼ਰੂਰ ਕਰਿਓ, ਨਹੀਂ ਕਰ ਸਕਦੇ ਸ਼ੇਅਰ ਹੀ ਕਰ ਦਿਓ ਛੇਕੜ ਪੋਸਟ ਕੀ ਆ। ਮੈਂ ਇੱਕੋ ਗੱਲ ਕਹਿਣਾ ਕਿ ਇਹ ਗੱਲ ਤੇ ਸਾਨੂੰ ਚਰਚਾ ਜ਼ਰੂਰ ਛੇੜਨੀ ਚਾਹੀਦੀ ਹੈ ਤਾਂ ਕਿ ਲਾਹਨਤਾਂ ਪੈ ਸਕਣ ਤੇ ਉਹੇ ਜਿਹੇ ਬੰਦੇ ਨਾ ਜਿੱਤਣ। ਉਹ ਵੀ ਬੰਦੇ 10 ਵਾਰੀ ਸੋਚਣ ਵੀ ਯਾਰ ਠੀਕ ਆ, ਸਾਡੇ ਤੋਂ ਗਲਤ ਫੈਸਲੇ ਹੁੰਦੇ, ਅਸੀਂ ਬਲਾਤਕਾਰੀਆਂ ਦਾ ਸਾਥ ਦਿੰਨੇ ਆ ਤਾਂ ਸਮਾਜ ਸਾਨੂੰ ਐਕਸੈਪਟ ਨਹੀਂ ਕਰੂਗਾ। ਤੇ ਜੇ ਤੁਸੀਂ ਬਲਾਤਕਾਰੀਆਂ ਦੇ ਸਾਥੀਆਂ ਨੂੰ ਜਿਹੜੇ ਉਹਨਾਂ ਨੂੰ ਪੇਰੋਲਾਂ ਦਿੰਦੇ ਉਹਨਾਂ ਨੂੰ ਐਕਸੈਪਟ ਕਰਦੇ ਹੋ, ਫਿਰ ਚੁੱਪ ਕਰਕੇ ਕੀ ਆ ਸਵਾਦ ਲੈ ਕੇ ਵੀਡੀਓ ਛੱਡ ਦਿਓ, ਨਹੀਂ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਜੇ ਉਹਨਾਂ ਬਲਾਤਕਾਰੀਆਂ ਦੇ ਵਿਰੁੱਧ ਹੈਗੇ ਹੋ। ਇਸ ਕਰਕੇ ਸਾਰਿਆਂ ਨੂੰ ਕਹਿਣਾ ਕਿ ਜਿਹੜਾ ਇਹ ਸਿਸਟਮ ਚੱਲ ਰਿਹਾ ਬੀਜੇਪੀ ਦਾ, ਹੁਣ ਬੀਜੇਪੀ ਦੇ ਤਾਂ ਕੀ ਡਿਟੇਲ 'ਚ ਗੱਲ ਕਰਦੇ ਰਹਾਂਗੇ ਕਿਉਂਕਿ ਇਲੈਕਸ਼ਨ ਜਿਹੜੀ ਹੈਗੀ ਆ ਹਰਿਆਣੇ ਦੀ, ਉਹਦੇ ਬਾਰੇ ਜ਼ਰੂਰ ਦੋਸਤੋ ਗੱਲ ਕਰਾਂਗੇ। ਤੇ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ, ਕਾਂਗਰਸ ਵੀ ਆ, ਅਕਾਲੀ ਦਲ ਵੀ ਆ, ਆਮ ਆਦਮੀ ਪਾਰਟੀ ਵੀ ਆ, ਸਾਰਿਆਂ ਦੇ ਮੂੰਹ 'ਚ ਘੁੰਗਣੀਆਂ ਕਿਉਂ ਪਈਆਂ? ਕਿਉਂਕਿ ਸਾਰਿਆਂ ਨੇ ਵੋਟਾਂ ਲੈਣੀਆਂ ਹਰਿਆਣੇ 'ਚ। ਪਰ ਤੁਸੀਂ ਵੋਟਾਂ ਤਾਂ ਨਹੀਂ ਲੈਣੀਆਂ, ਜਾਂ ਜ਼ਮੀਰ ਦੀ ਆਵਾਜ਼ ਸੁਣ ਕੇ ਬੋਲਿਓ ਜ਼ਰੂਰ ਤੇ ਲਾਹਨਤਾਂ ਪਾਇਓ। ਤੇ ਇਹੋ ਜਿਹੇ ਸਿਸਟਮ ਦਾ ਅਸੀਂ ਵਿਰੋਧ ਕਰਦੇ ਹਾਂ ਜਿਹੜਾ ਸਿਸਟਮ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇਣ ਦੇ ਵਿੱਚ, ਮੈਂ ਕਹਿਣਾ ਬਿਊਰੋਕਰੇਟਸ ਤੇ ਜੁਡੀਸ਼ੀਅਲ ਦੇ ਜਿਹੜੇ ਬੰਦੇ ਆ, ਇਹਨਾਂ ਬੰਦਿਆਂ ਨੂੰ ਪਰਮਾਨੈਂਟ ਬੈਨ ਹੋਣਾ ਚਾਹੀਦਾ ਵੀ ਇਹ ਬੰਦੇ ਕਿਸੇ ਪੋਲੀਟੀਕਲ ਪਾਰਟੀ ਨੂੰ ਜੁਆਇਨ ਨਾ ਕਰ ਸਕਦੇ ਹੋਣ, ਕਿਉਂਕਿ ਜਦੋਂ ਬੰਦੇ ਪੋਸਟਾਂ ਦੇ ਉੱਤੇ ਹੁੰਦੇ ਆ ਇਹ ਤਾਂ ਉਦੋਂ ਨਹੀਂ ਹਟਦੇ ਸਿਆਸੀ ਬੰਦਿਆਂ ਦੇ ਮਾਰ ਕੇ ਉਹ ਕਰਨ ਵਾਸਤੇ। ਤੇ ਜਿਹੜੇ ਬੰਦੇ ਨੇ ਫਿਰ ਜਿਹਦਾ ਪੱਖ ਲਿਆ ਹੋਊ ਫਿਰ ਉਸੇ ਦੀ ਪਾਰਟੀ ਜੁਆਇਨ ਕਰਨਗੇ। ਤੇ ਸਾਡੇ ਜਿਹੜੇ Pujari, ਅਧਿਕਾਰੀ, ਠੀਕ ਹੈ, ਤੇ ਦਰਬਾਰੀ ਨੇ, ਇਹ ਤਿੰਨਾਂ ਨੇ ਜਿਨ੍ਹਾਂ ਨੇ ਸਾਨੂੰ ਬਰਬਾਦ ਕੀਤਾ, ਇਹਦੇ ਨੈਕਸਸ ਤੇ ਫਿਰ ਡਿਟੇਲ 'ਚ ਗੱਲ ਕਰਾਂਗੇ। ਇਹਨਾਂ ਤਿੰਨਾਂ ਨੂੰ ਲਾਹਨਤਾਂ ਵੀ ਪਾਇਓ ਤੇ ਸ਼ੇਅਰ ਵੀ ਕਰਿਓ। ਧੰਨਵਾਦ।